ਕਿ ਜੋ ਉਹਨਾਂ ਨੂੰ ਦੇ ਫ੍ਰੀ ਵਾਲੀ ਕਣਕ ਮਿਲਦੀ ਹੈ, ਉਸ ਵਿੱਚ ਵੱਡੀ ਘਪਲਾ ਕੀਤੀ ਜਾਂਦੀ ਹੈ, ਜਿਸ ਤੇ ਰੰਧਾਵਾ ਨੇ ਜਵਾਬ ਦਿੰਦੇ ਹੋਏ ਕਿਹਾ ਕਿ ਕਿਸੇ ਵੀ ਘਪਲਾ ਕਰਨ ਵਾਲੇ ਡੀਪੂ HOLDER ਜਾਂ ਫੂਡ ਸਪਲਾਈ ਇੰਸਪੈਕਟਰ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਇਸ ਆਵਾਜ਼ ਨੂੰ ਲੋਕ ਸਭਾ ਵਿੱਚ ਉਠਾਇਆ ਜਾਵੇਗਾ। ਇਸ ਮੌਕੇ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਲੋਕ ਸਭਾ ਸੰਸਦ ਮੈਂਬਰ ਕੰਗਨਾ ਰਣੌਤ ਅਤੇ ਪੰਜਾਬ ਦੇ ਮੁੱਖ ਮੰਤਰੀ ਤੇ ਤਿੱਖੇ ਨਿਸ਼ਾਨੇ ਸਾਧੇ ਗਏ। ਜੀਬੀਸੀ ਅਪਡੇਟ ਦੇ ਲਈ ਮੁਕੇਰੀਆਂ ਤੋਂ ਹਰੀਸ਼ ਕੁਮਾਰ ਦੀ ਰਿਪੋਰਟ।
ਨਹੀਂ, ਵੇਖੋ, ਮੇਰਾ ਇਹ ਆਪਣਾ ਪਿੰਡ ਆ ਔਰ ਇਸ ਪਿੰਡ ਨੇ ਹਮੇਸ਼ਾ ਕਾਂਗਰਸ ਜਿਤਾਈ ਆ ਔਰ ਇਸ ਵਾਰ ਵੀ ਕਾਂਗਰਸ ਜਿੱਤ ਕੇ ਨਿਕਲੀ ਆ। ਜਿਹੜੇ ਦਬਕੇ ਮਾਰਦੇ ਸੀ, ਲੋਕਾਂ ਨੇ ਉਹਦਾ ਮੂੰਹ ਤੋੜਵਾਂ ਜਵਾਬ ਦਿੱਤਾ। ਵੋਟਾਂ ਪਿਆਰ ਨਾਲ ਲਈਆਂ ਜਾਂਦੀਆਂ ਨੇ, ਹੰਕਾਰ ਨਾਲ ਨਹੀਂ ਲਈਆਂ ਜਾਂਦੀਆਂ। ਆਪਾਂ ਪਿਆਰ ਕੀਤਾ, ਲੋਕਾਂ ਨੇ ਕੰਮ ਕੀਤੇ, ਲੋਕਾਂ ਨੇ ਸਹਿਯੋਗ ਕੀਤਾ ਔਰ ਇਸੇ ਤਰ੍ਹਾਂ ਇਹਨਾਂ ਦਾ ਸਹਿਯੋਗ ਪਿੰਡ ਵਾਲਿਆਂ ਦਾ ਜਾਰੀ ਰਹਿਣਾ। ਔਰ ਜਿਹੜੇ ਅਧੂਰੇ ਕੰਮ ਪਏ ਨੇ, ਜਿਹੜੇ ਮੈਂ ਦੱਸੇ ਨੇ, ਰਾਸ਼ਨ ਦਾ ਇੱਥੇ ਬਹੁਤ ਵੱਡਾ ਘਪਲਾ, ਜਿਹੜੇ ਲੋਕੀ ਖੁੱਲ੍ਹ ਕੇ ਬੋਲੇ ਨੇ, ਇਹਦੇ ਬਾਰੇ ਅੱਜ ਹੀ ਲਿਖ ਕੇ ਭੇਜਿਆ ਜਾਏਗਾ ਔਰ ਇਹਦੀ ਪ੍ਰੋਪਰ ਇਨਕੁਆਇਰੀ ਕੀਤੀ ਜਾਏਗੀ।